ਓਏ ਮੈਂ ਜਾਂ ਤਾਂ ਪਤਾ ਮੰਨਦਾ ਨਹੀਂ ਸਤਕਾਰ ਕਰਾਂ ਸਭ ਤਰਮਾਂ ਦਾ ਓਏ ਮੇਰੇ ਮਨ ਵਿੱਚ ਹੀ ਕੋਈ ਵੱਸਦਾ ਏ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ ਘਰ ਛੱਡ ਕੇ ਮਾਪੇ ਰੱਬ ਵਰਗੇ ਮੈਂ ਤੀਰਥਾਂ ਉੱਤੇ ਜਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੋਬੱਤਿਆ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਓਏ ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ ਨਾ ਦੋਰਾਏ ਕਿਰਦਾਰ ਮੇਰਾ ਓਏ ਮੈਂ ਪੇਦੀ ਬਣ ਕੇ ਸਜਣਾ ਦਾ ਕਿਸੇ ਘਰ ਦੀ ਲੰਕਾ ਟਾਂਦਾ ਨਹੀਂ ਓਏ ਮੈਂ ਆਂਡਾ ਮੀਂਦ ਤੱਕ ਖਾ ਲੈਂਦਾ ਪਰ ਇੱਜ਼ਤ ਦਾ ਖਾਮਦਾਨ ਨਹੀਂ ਦੇ ਪੱਖਾ ਦੇ ਕੇ ਸੇਵਾ ਵਿੱਚ ਓਏ ਹੋਏ ਤੇ ਨੀਣਾ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਮੈਂ ਮੂੰਹ ਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਸ਼ੁਰੀਆਂ ਵਾਂਦਾ ਨਹੀਂ ਓਏ ਮੈਂ ਆਟਾ ਮੀਟ ਤਾਂ ਖਾ ਲੈਂਦਾ ਪਰ ਹੱਥ ਕਿਤੇ ਵਰ ਖੜਾ ਲੇ ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ ਕਈ ਧੰਦੇ ਲਈ ਪੱਗ ਚਿੰਦਿਆ ਓਏ ਮੈਂ ਪਹਿਣਾ ਦੇ ਲੱਕ ਮਿੰਦਾ ਨਹੀਂ ਤੇ ਕਈ ਪੱਗਾਂ ਬਨ ਕੇ ਮਿੰਦੇ ਆ ਓਏ ਉਹ ਜੀਨੂ ਮਾਂ ਪਹਿਣ ਨਹੀਂ ਸੁਣ ਸਕਦੀ ਕੋਈ ਐਸਾ ਗੀਤ ਮੈਂ ਗਾਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਬਰਖਤ ਕਿ ਕਿੱਸੇ ਦਾ ਖੰਗਲਾਨੀ ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮੱਥੇ ਟੇਕਦਾ ਨਹੀਂ ਮੈਂ ਪਾ ਕੇ ਕੁਰਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਖਦਾ ਨਹੀਂ ਓ ਮੈਨੂੰ ਲੋਕੀ ਚੰਗਾ ਆਖਣ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਦਾ ਮੀਟ ਤਾਂ ਖਾਂ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆ ਗੋਲੇ ਜਾਂਦਾ ਨਹੀਂ ਪਰ ਹਾਕ ਕਿਸੇ ਦਾ ਕੰਡਾ ਨਹੀਂ